ਉਹ ਸਾਡੀ ਜ਼ਮੀਨ ਜਿਹੜੀ ਹੈ ਡੁੱਬੀ ਰਹਿਣੀ, ਪਾਣੀ ਦੇ ਵਿੱਚ ਡੁੱਬੀ ਰਹਿਣੀ ਜਿਹੜੀ ਬਚੀ ਹੈ ਜ਼ਮੀਨ। ਸਾਨੂੰ ਜਿਹੜਾ ਰੇਟ ਮਿਲਿਆ ਉਹ ਸਾਨੂੰ ਘੱਟ।
ਅੱਜ ਦੀ ਮੇਰਾ ਨਾਮ ਰਾਜਵਿੰਦਰ ਸਿੰਘ ਹੁੰਦਲ ਆ। ਮੈਂ ਆਪਣਾ ਜ਼ਿਲ੍ਹਾ ਪ੍ਰਧਾਨ ਆ ਰੋਡ ਕਿਸਾਨ ਸੰਘਰਸ਼ ਕਮੇਟੀ ਅੰਮ੍ਰਿਤਸਰ ਦਾ ਜੀ। ਬਾਕੀ ਮੇਰੇ ਸੱਜੇ ਇੱਥੇ ਮਨਵੀਰ ਸਿੰਘ ਬੈਠੇ ਨੇ, ਇਹ ਤਰਨਤਾਰਨ ਨੂੰ ਬਿਲੋਂਗ ਕਰਦੇ ਨੇ, ਉਹਨਾਂ ਦੇ ਪ੍ਰਧਾਨ ਨੇ। ਇਹ ਭਾਜੀ ਆਪਣਾ ਸਾਡੇ ਨਾਲ ਨੇ ਪਿੰਕੇ ਭਾਜੀ, ਇਹ ਵੀ ਅੰਮ੍ਰਿਤਸਰ ਨੂੰ, ਤੇ ਰੂਪ ਭਾਜੀ ਸਾਰੇ ਤਰਨਤਾਰਨ ਦੇ ਨੁਮਾਇੰਦੇ ਨੇ। ਤੇ ਖੱਬੇ ਪਾਸੇ ਮੇਰੇ ਆਪਣਾ ਗੁਰਜੀਤ ਸਿੰਘ ਸੈਦੋਕੇ, ਇੱਧਰ ਆਪਣਾ ਬਾਬੇ ਬਕਾਲੇ ਹਲਕੇ ਨੂੰ ਬਿਲੋਂਗ ਕਰਦੇ ਅੰਮ੍ਰਿਤਸਰ ਜ਼ਿਲ੍ਹੇ 'ਚ। ਤੇ ਭਾਜੀ ਆਪਣਾ ਬਿੱਟਾ ਭਾਜੀ ਨੇ, ਇਹ ਜਿਹੜੀ ਰੋਡ ਆ ਅੰਮ੍ਰਿਤਸਰ ਊਨਾ ਰੋਡ, ਉਹਨਾਂ ਨਾਲ ਡੀਲ ਕਰਦੇ।
ਅੰਮ੍ਰਿਤਸਰ ਟੂ ਊਨਾ।
ਸਾਡੇ ਕਾਫੀ ਸਮੱਸਿਆਵਾਂ ਹੈਗੀਆਂ ਨੇ ਜਿਹੜੀਆਂ ਰੋਡ 'ਚ ਆਪਣਾ ਜ਼ਮੀਨਾਂ ਆਈਆਂ ਨੇ, ਉਹਨਾਂ ਦੇ ਸਮੱਸਿਆ ਬਾਰੇ ਅੱਜ ਅਸੀਂ ਇਕੱਠ ਕੀਤਾ ਵਾ। ਕੁਛ ਮਤਲਬ ਬੰਦੇ ਆਪਣੇ ਤਰਨਤਾਰਨ ਜ਼ਿਲ੍ਹੇ ਦੇ, ਸਾਡੇ ਜ਼ਿਲ੍ਹੇ ਦੇ, ਅੰਮ੍ਰਿਤਸਰ ਦੇ ਹੋਰ ਵੀ ਕਾਫੀ ਨੁਮਾਇੰਦੇ ਆ ਜਿਨ੍ਹਾਂ ਨੂੰ ਕਾਫੀ ਮੁਸ਼ਕਲਾਂ ਨੇ, ਉਹ ਅਸੀਂ ਸਾਰੀਆਂ ਇੱਥੇ ਅੱਜ ਡਿਸਕਸ ਕਰਨ ਲਈ ਆਏ ਹਾਂ।
ਕਿਹੜੀਆਂ ਮੁਸ਼ਕਲ ਆ ਰਹੀਆਂ ਰੋਡ 'ਤੇ ਜ਼ਮੀਨਾਂ ਦਾ ਕੀ ਮਤਲਬ?
ਉਹ ਕਾਫੀ ਸਾਡੀਆਂ ਮੁਸ਼ਕਲਾਂ ਨੇ। ਸਭ ਤੋਂ ਪਹਿਲਾਂ ਮੈਂ ਬੇਨਤੀ ਕਰੂੰਗਾ ਗੁਰਜੀਤ ਸਿੰਘ ਜੀ ਨੂੰ, ਇਹ ਆਪਣੀਆਂ ਜਿਹੜੀਆਂ ਮੁਸ਼ਕਲਾਂ ਇਹਨਾਂ ਦੇ ਇਲਾਕੇ 'ਚ ਇਹਨਾਂ ਦੀ ਜ਼ਮੀਨਾਂ ਦੀਆਂ ਨੇ, ਉਹ ਪਹਿਲਾਂ ਇਹ ਆਪਣੀਆਂ ਦੱਸਣ।
ਜ਼ਮੀਨਾਂ ਤੇ ਕੀ ਦਿੱਕਤ ਆ ਰਹੀ ਹੈ ਜੀ?
ਜ਼ਮੀਨਾਂ ਦੀ ਸਰ ਸਾਡੀ ਦਿੱਕਤ ਇਹ ਆ ਰਹੀ ਆ ਵੀ ਜੇ ਸਭ ਤੋਂ ਪਹਿਲਾਂ ਸਾਨੂੰ ਇਹ ਕਿਹਾ ਗਿਆ ਸੀ ਵੀ ਤੁਹਾਡੇ ਰੇਟ ਘੱਟ ਨੇ ਤੇ ਤੁਸੀਂ ਪੈਸੇ ਆਪਣਾ ਲੈ ਲਓ ਤੇ ਬਾਕੀ ਜਿਹੜੇ ਪੈਸੇ ਨੇ ਉਹ ਤੁਸੀਂ ਆਰਬੀਟਰੇਟਰ ਦੇ ਥਰੂ ਲੈ ਲਿਓ। ਵੀ ਆਰਬੀਟਰੇਟਰ ਜਿਹੜਾ ਵਾ ਉਹਦਾ ਆਫਿਸ ਆ ਤਿੰਨਾਂ ਚਾਰ ਪੰਜ ਜ਼ਿਲ੍ਹਿਆਂ ਦਾ ਜਲੰਧਰ। ਤੇ ਕਾਫੀ ਲੋਕਾਂ ਨੇ ਕੇਸ ਪਾਏ ਹੋਏ ਆ, ਅਸੀਂ ਵੀ ਪਾਏ ਹੋਏ ਆ ਕੇਸ, ਪਰ ਉਹਨਾਂ ਕੋਲ ਇੰਨਾ ਕੁ ਰਸ਼ ਆ ਵੀ ਜਿਹੜੀਆਂ ਪਹਿਲੀਆਂ ਹਾਈਵੇ NH 54 ਜਿਹੜੀ ਆ ਬਠਿੰਡੇ ਤੋਂ ਪਿੱਛੇ ਆਪਣੇ ਜਿੱਥੇ ਬੈਠੇ ਆ ਪਿੱਛੇ ਜਾ ਰਹੀ ਆ, ਇਹਨਾਂ ਦੇ 10-10 ਸਾਲ ਹੋ ਗਏ ਆ, ਇਹਨਾਂ ਦਾ ਕੋਈ ਅਜੇ ਤੱਕ ਨਿਪਟਾਰਾ ਨਹੀਂ ਹੋਇਆ। ਤੇ ਜਿਹੜੇ ਸਾਡੇ ਕੇਸ ਨੇ ਉਹ ਨਿਪਟਾਰੇ ਦੇ ਕੋਈ ਚਾਂਸ ਨਹੀਂ ਉੱਥੇ। ਜੇ ਕੋਈ ਭੱਜ ਨੱਸ ਕੇ ਆਪਣਾ ਨਿਪਟਾਰਾ ਕਰਾ ਵੀ ਲੈਂਦਾ ਵਾ ਤੇ ਹਾਈਵੇ ਅਥਾਰਟੀ ਜਿਹੜੀ ਆ ਉਹ ਅੱਗੇ ਅਪੀਲ ਪਾ ਦਿੰਦੀ ਆ। ਤੇ ਦੱਸੋ ਜਦੋਂ ਉਹਨੇ ਅਪੀਲ ਹੀ ਪਾਤੀ ਤੇ ਕਿਸਾਨ ਨੂੰ ਪੈਸੇ ਕਿੱਥੋਂ ਮਿਲੇ? ਕਿਸਾਨ ਨੂੰ ਤਾਂ ਉਹੀ ਪੈਸੇ ਮਿਲਣੇ ਜਿਹੜੇ ਤੁਸੀਂ ਆਪਣਾ ਇਹਨਾਂ ਨੇ SDM ਨੇ ਫਿਕਸ ਕਰਤੇ। ਔਰ SDM ਨੇ ਬਹੁਤ ਹੀ ਘੱਟ ਪੈਸੇ ਦਿੱਤੇ ਨੇ, ਜਦ ਕਿ ਉਹ ਜਿਹੜੇ ਪੈਸੇ ਦਿੱਤੇ ਨੇ ਉਹਨਾਂ ਰੇਟ ਜ਼ਮੀਨਾਂ ਦਾ ਵੈਸੇ ਹੀ ਹੈਗਾ ਵਾ।
ਓਨਾ ਰੇਟ ਜ਼ਮੀਨਾਂ ਦਾ ਵੈਸੇ ਹੀ ਹੈਗਾ ਜਿੰਨੇ ਕੁ ਪੈਸੇ ਦੇ ਰਹੇ ਨੇ।
ਤੁਹਾਨੂੰ ਕਿੰਨੇ ਪੈਸੇ ਦੇ ਰਹੀ ਹੈ ਤੇ ਕਿੰਨੇ ਤੁਸੀਂ ਚਾਹੁੰਦੇ ਹੋ?
ਸਾਨੂੰ ਸਰ, ਜਿਹੜੇ ਜਿੱਥੇ ਆਪਾਂ ਹੁਣ ਬੈਠੇ ਆ, ਇੱਥੇ 72 ਲੱਖ ਰੁਪਈਆ ਦਿੱਤਾ ਮੇਨ ਰੋਡ ਤੇ। ਮੇਨ ਜਿਹੜੀ ਰੋਡ ਲੰਘ ਰਹੀ ਆ, ਜੰਡਿਆਲਾ ਤਰਨਤਾਰਨ ਰੋਡ, ਇੱਥੇ 72 ਲੱਖ ਰੁਪਈਆ ਦਿੱਤਾ, ਜਦ ਕਿ 72 ਲੱਖ ਦੇ ਇੱਥੇ ਵੈਸੇ ਹੀ ਕਿੱਲੇ ਹੈਗੇ ਆ। ਤੇ ਜਿਹੜੇ ਪਿੱਛੇ ਕਿੱਲੇ ਨੇ, ਉਹਨਾਂ ਨੂੰ ਵੀ 72 ਲੱਖ ਹੀ ਆ। ਉਹਦੇ ਵਿੱਚ ਇਹਨਾਂ ਨੇ ਕੋਈ ਇਹ ਨਹੀਂ ਪਾਇਆ ਵੀ ਇਹ ਆਪਣਾ ਕਮਰਸ਼ੀਅਲ ਜ਼ਮੀਨ ਨੂੰ ਵੱਖਰੇ ਦੇਣੇ ਆ ਜਾਂ ਇਹਦੇ ਰੇਟ ਵੱਖਰਾ ਵਾ ਜਾਂ ਇਹਦੀ ਲੋਕੇਸ਼ਨ ਵੱਖਰੀ ਆ ਜਾਂ ਇਹਨੂੰ ਆਪਣਾ ਕੋਈ ਦੁਕਾਨ ਦੇ ਲਾਗੇ ਆ ਰਹੀ ਆ। ਹੁਣ ਜਿਸ ਤਰ੍ਹਾਂ ਇਹਨਾਂ ਭਾਜੀ ਹੁਣਾਂ ਦੀ ਆਪਣਾ ਊਨਾ ਰੋਡ ਨਿਕਲ ਰਹੀ ਆ, ਉੱਥੇ ਸਾਰੀ ਕਮਰਸ਼ੀਅਲ ਜ਼ਮੀਨ ਦੇ ਆਪਣਾ ਰੇਟ ਸੀਗੇ ਤੇ ਉਹਨਾਂ ਨੂੰ ਰੇਟ ਦਿੱਤੇ ਗਏ ਐਗਰੀਕਲਚਰ ਦੇ। ਇਹਨਾਂ ਨੇ ਕੋਈ ਡਿਫਰੈਂਸ਼ੀਏਟ ਨਹੀਂ ਕੀਤਾ ਵੀ ਸਾਨੂੰ ਆਪਣਾ ਆਹ ਰੇਟ ਜਿਹੜੇ ਆ ਕਮਰਸ਼ੀਅਲ ਨੂੰ ਦੇਣੇ ਚਾਹੀਦੇ ਸੀ ਕਿ ਨਹੀਂ ਦੇਣੇ ਚਾਹੀਦੇ। ਉੱਥੇ ਦੇ ਜਿਹੜੀ ਊਨਾ ਰੋਡ ਆ, ਉੱਥੇ ਦਾ ਬਹੁਤ ਜ਼ਿਆਦਾ ਹੀ ਨੁਕਸਾਨ ਹੋਇਆ ਨਾ, ਜਿਹੜੀ ਅੰਮ੍ਰਿਤਸਰ ਤੋਂ ਊਨਾ ਜਾ ਰਹੀ ਆ, ਉਹਦਾ ਤੇ ਮਤਲਬ ਕਰੋੜਾਂ ਦੇ ਕਿੱਲੇ ਜਿਹੜੇ ਆ ਕੌਡੀਆਂ ਦੇ ਭਾਅ ਇਹ ਕਹਿੰਦੇ ਆ ਵੀ ਸਾਨੂੰ ਆਪਣਾ ਉਹ ਦੇ ਦਿਓ, ਔਰ ਬਾਅਦ ਚੋਂ ਦੇਣ ਤੋਂ ਬਾਅਦ ਕਹਿੰਦੇ ਆ ਵੀ ਤੁਸੀਂ ਆਰਬਿਟਰੇਟਰ ਤੇ ਚਲੇ ਜਾਓ। ਹੁਣ ਆਰਬਿਟਰੇਟਰ ਜਿਹੜੇ ਆ ਸਿਰਫ ਪੰਜਾਬ ਦੇ ਵਿੱਚ ਅੰਮ੍ਰਿਤਸਰ, ਜਲੰਧਰ, ਇੱਕ ਪਟਿਆਲਾ ਤੇ ਇੱਕ ਇੱਧਰ ਫਰੀਦਕੋਟ। ਹੁਣ ਸਾਰੇ ਪੰਜਾਬ 'ਚ ਤਿੰਨ ਆਰਬਿਟਰੇਟਰ ਨੇ ਤੇ ਜ਼ਮੀਨਾਂ ਦੇ ਸੜਕਾਂ ਦੇ ਜਾਲ ਵਿਛੇ ਹੋਏ ਨੇ। ਹਰ ਬੰਦਾ ਜੇ ਆਰਬਿਟਰੇਟਰ ਕੋਲ ਜਾਊਗਾ ਤੇ ਕਿੰਨੇ ਸਾਲਾਂ 'ਚ ਉਹਦਾ ਕੇਸ ਦਾ ਨਿਪਟਾਰਾ ਹੋਊਗਾ? ਇਹ ਕੋਈ ਜਾਂ ਜਿਹੜਾ ਇਹਨਾਂ ਦੇ ਜਿਹੜਾ ਸਰਕਾਰ ਬੈਠੀ ਆ, ਜਿਹੜੇ ਡੀਸੀ ਸਾਹਿਬ ਬੈਠੇ ਨੇ ਜਾਂ ਇਹਨਾਂ ਦੀ ਹਾਇਰ ਅਥਾਰਟੀ ਬੈਠੀ ਆ, ਉਹ ਸਾਨੂੰ ਇੰਨਾ ਹੀ ਜਵਾਬ ਦੇ ਦੇਣ ਵੀ ਕੋਈ ਇਹਦੀ ਲਿਮਿਟੇਸ਼ਨ ਹੁੰਦੀ ਆ, ਕੋਈ ਟਾਈਮ ਬਾਉਂਡ ਕਰੋ ਵੀ ਤੁਸੀਂ 6 ਮਹੀਨੇ 'ਚ ਫੈਸਲਾ ਕਰਨਾ, 8 'ਚ ਕਰਨਾ, 10 'ਚ ਕਰਨਾ, ਤਾਂ ਕਿ ਬੰਦੇ ਨੂੰ ਕੋਈ ਪੈਸੇ ਦੀ ਕੋਈ ਉਮੀਦ ਤੇ ਆਸ ਹੋਵੇ। ਅਸੀਂ ਕਦੋਂ ਕਹਿੰਦੇ ਆ ਵੀ ਇਹ ਆਪਣੇ ਜ਼ਮੀਨਾਂ ਦੇ ਕਬਜ਼ੇ ਨਾ ਲੈਣ? ਇਸ ਭਾਵੇਂ ਕੱਲ੍ਹ ਪੈਸੇ ਦੇਣ, ਔਰ ਜਿਹੜੀ ਬਾਕੀ ਸਮੱਸਿਆਵਾਂ ਹੈਗੀਆਂ ਨੇ, ਜਿਹੜੀਆਂ ਰਸਤਿਆਂ ਦੀਆਂ ਸਮੱਸਿਆਵਾਂ ਨੇ ਜਾਂ ਜਿਹੜੀਆਂ ਅੰਡਰਪਾਸ ਦੀਆਂ ਸਮੱਸਿਆਵਾਂ ਨੇ, ਜਿਹੜੀਆਂ ਇੱਕ ਇਹਨਾਂ ਦੀ ਸਭ ਤੋਂ ਵੱਡੀ ਵੇਖੋ ਜੀ, ਹਾਈਵੇ ਅਥਾਰਟੀ ਇਹ ਕਹਿੰਦੀ ਆ ਵੀ ਅਸੀਂ ਤੁਹਾਨੂੰ ਨਾ 15 ਫੁੱਟ ਕੱਚਾ ਰਾਹ ਦੇ ਦੇਣਾ। ਹੁਣ ਇਹਨਾਂ ਦੇ ਜਿਹੜੇ ਠੇਕੇਦਾਰ ਨੇ, ਉਹਦਾ 15 ਫੁੱਟ ਦਾ ਰਾਹ ਸਾਨੂੰ ਦੇਣਾ ਸੀ ਨਾ ਇਹਨਾਂ ਨੇ, ਉੱਥੋਂ ਮਿੱਟੀ ਚੁੱਕ ਚੁੱਕ ਕੇ ਤੇ ਆਪਣੇ ਰੋਡ ਤੇ ਪਾਈ ਜਾ ਰਹੇ ਆ। ਉੱਥੋਂ ਮਿੱਟੀ ਚੁੱਕ ਚੁੱਕ ਕੇ ਜਦੋਂ ਉੱਤੇ ਤੁਸੀਂ ਪਾਓਗੇ ਤੇ ਦੱਸੋ ਵੀ ਉਹ ਖੂਹ ਬਣ ਜਾਊਗਾ ਤੇ ਉਹਦੀ ਟਰਾਲੀ ਟਰੈਕਟਰ ਕਿੱਧਰ ਦੀ ਲੰਘੇਗਾ ਤੇ ਝੋਨਾ ਕਿੱਧਰ ਦੀ ਕੱਢੇਗਾ ਤੇ ਜ਼ਿਮੀਂਦਾਰ ਆਪਣੇ ਫਸਲ ਕਿੱਧਰ ਦੀ ਲਿਆਏਗਾ? ਕੋਈ ਦੂਸਰਾ ਜ਼ਿਮੀਂਦਾਰ ਜਿਹੜਾ ਵਾ, ਉਹ ਆਪਣੀ ਜ਼ਮੀਨ ਚੋਂ ਕਿਸੇ ਹੋਰ ਨੂੰ ਲੰਘਣ ਦੇਗਾ? ਸਵਾਲ ਹੀ ਪੈਦਾ ਨਹੀਂ ਹੁੰਦਾ। ਹਰ ਇੱਕ ਨੂੰ ਕੋਈ ਨਾ ਕੋਈ ਰਸਤਾ ਚਾਹੀਦਾ। ਜੇ ਤੁਸੀਂ ਜ਼ਮੀਨ ਲੈਣੀ ਆ, ਜੇ ਤੁਹਾਡੀ ਕੋਈ ਸਟ੍ਰੈਟਜੀ ਹੈਗੀ ਆ, ਤੁਸੀਂ ਇਹ ਵੀ ਵੇਖੋ ਵੀ ਬੰਦਾ ਜਿਹੜਾ ਅਗਲੇ ਬੰਦਾ ਜਿਹਦੀ ਪੈਲੀ ਰਹਿ ਜਾਣੀ ਆ, ਉਹਨੇ ਲੰਘਣਾ ਕਿੱਧਰ ਦੀ ਆ, ਉਹਦਾ ਰਸਤਾ ਕਿੱਧਰ ਦੀ ਆ। ਇਹ ਸਾਰਾ ਜਿੰਨਾ ਸਿਸਟਮ ਆ, ਇਹ ਪਹਿਲੋਂ ਇਹਨਾਂ ਨੂੰ ਇਹਨਾਂ ਦਾ ਸਾਰਾ ਪ੍ਰੋਗਰਾਮ ਉਲੀਕਿਆ ਹੋਣਾ ਚਾਹੀਦਾ ਜੀ, ਫਿਰ ਇਹ ਕਬਜ਼ਿਆਂ ਲਾਉਂਦੇ। ਹੁਣ ਚਲੋ ਆਹ ਰਸਤੇ ਹੋ ਗਏ, ਫਿਰ ਇਹਨਾਂ ਦੀ ਜਿਹੜੇ ਆਪਣਾ ਇਹ ਕਹਿੰਦੇ ਨੇ ਵੀ ਸਾਡੇ ਕੋਲ ਜੀ ਤੁਸੀਂ ਆਪਣਾ ਪੋਜੈਸ਼ਨ ਹੁਣ ਦੇ ਦਿਓ ਤੇ ਤੁਹਾਨੂੰ ਅਸੀਂ ਆਪਣਾ ਆਰਬਿਟਰੇਟਰ ਨੂੰ ਕਹਿ ਦਾਂਗੇ। ਆਰਬਿਟਰੇਟਰ ਮੈਡਮ ਸੀਗੇ, ਉਹ ਇੱਥੇ ਤਰਨਤਾਰਨ ਜ਼ਿਲ੍ਹੇ 'ਚ ਆਏ, ਉਹਨਾਂ ਨਾਲ ਗੱਲ ਹੋਈ, ਉਹਨਾਂ ਨੇ, ਗੁਰਪ੍ਰੀਤ ਮੈਡਮ ਸੀਗੇ, ਉਹਨਾਂ ਨੇ ਕਹਿੰਦੇ ਵੀ ਅਸੀਂ ਤੁਹਾਨੂੰ ਨਾ ਜਿਹੜਾ ਆਹ ਤਰਨਤਾਰਨ ਏਰੀਆ ਵਾ, ਇਹਨਾਂ ਨੂੰ ਅਸੀਂ 70 ਲੱਖ ਰੁਪਈਆ ਦੇ ਦਾਂਗੇ, ਅੱਗੇ ਅਪੀਲ ਨਹੀਂ ਪਾਵਾਂਗੇ। ਹੋਈ ਗੱਲ, ਕਮਿਸ਼ਨਰ ਸੱਭਰਵਾਲ ਜਿਹੜੇ ਹੁਣ ਕਮਿਸ਼ਨਰ ਨੇ, ਉਦੋਂ ਡੀਸੀ ਹੁੰਦੇ ਸੀਗੇ। ਤੇ ਹਾਂ, ਅੱਛਾ, ਇਹੋ ਹੀ ਸੀਗੇ ਮੇਰਾ ਖਿਆਲ ਉਦੋਂ। ਤੇ ਉਸ ਤੋਂ ਬਾਅਦ ਵੇਖੋ ਜੀ, ਉਹਨਾਂ ਨੇ ਫਿਰ ਜਿਹੜੇ ਲੋਕਾਂ ਨੇ ਕੋਈ ਇਹਨੂੰ ਸੱਤਰ ਆਇਆ ਵੀ ਆ, ਅੱਗੋਂ ਅਪੀਲ ਪਾ ਦਿੱਤੀ।
ਸਰ, ਇੱਥੇ ਹੋਇਆ ਕੀ ਆ ਜੀ?
ਸਮਝਦੇ ਸਰਕਾਰ ਦਾ ਧੱਕਾ ਕਰ ਰਹੀ?
ਨਹੀਂ, ਇਹ ਸਰਕਾਰ ਵੇਖੋ ਜੀ, ਜੇ ਤੇ ਇਹਨਾਂ ਨਾਲ ਲੈਣੀਆਂ ਜ਼ਮੀਨਾਂ ਆਪਣੀਆਂ ਠੀਕ ਰੇਟ ਤੇ, ਕਿਸਾਨ ਨੂੰ ਕੋਈ ਲੋੜ ਨਹੀਂ ਹੈ ਲੜਾਈ ਝਗੜਾ ਕਰਨ ਦੀ, ਨਾ ਹੀ ਕਿਸਾਨ ਕੋਈ ਲੜਾਈ ਝਗੜਾ ਕਰਨਾ ਚਾਹੁੰਦਾ ਵਾ। ਇਹ ਜਿਹੜੀਆਂ ਕੰਡੀਸ਼ਨ ਫੁੱਲਫਿਲ ਕਰਨ, ਉਹ ਇਹ ਦੱਸਣ ਵੀ ਭਾਜੀ ਸਾਹਿਬ, ਆਰਬੀਟ੍ਰੇਟਰ ਦੇ ਤੁਸੀਂ ਕਿੱਦਣ ਕੇਸ ਖਤਮ ਕਰਦੇ ਜੇ।
ਇੱਥੇ ਹੋਇਆ ਕੀ ਆ ਜੀ, ਅਸੀਂ ਜਿੱਤੇ ਆ। ਇਹ ਪਹਿਲੋਂ ਸਾਨੂੰ ਡੀਸੀ ਸਾਹਿਬ ਨੇ ਸਾਡੇ ਨਾਲ ਵਾਅਦਾ ਕੀਤਾ ਕਿ ਤੁਸੀਂ ਕੇਸ ਅਪਲਾਈ ਕਰੋ। ਅਸੀਂ ਕੇਸ ਨਹੀਂ ਸੀ ਅਪਲਾਈ ਕਰਦੇ। ਫਿਰ ਅਸੀਂ 8-10 ਬੰਦਿਆਂ ਨੇ ਕੇਸ ਅਪਲਾਈ ਕੀਤੇ ਤੇ ਇਹਨਾਂ ਦੇ ਜਿਹੜੇ ਡੀਸੀ ਸਾਹਿਬ ਦੇ ਕਹਿਣ ਤੇ ਅਸੀਂ ਕੇਸ ਅਪਲਾਈ ਕੀਤੇ। ਫਿਰ ਜਿਹੜੇ ਕੇਸ ਅਸੀਂ ਅਪਲਾਈ ਕੀਤੇ ਆ, ਉਹ ਕੇਸ ਅਸੀਂ ਜਿੱਤ ਚੁੱਕੇ ਆ। ਸਰਕਾਰ ਨੇ ਸਾਡੇ ਹੱਕ 'ਚ ਫੈਸਲਾ ਦੇ ਦਿੱਤਾ ਵਾ ਤੇ ਸਰਕਾਰ ਨੇ ਹੱਕ 'ਚ ਦੇ ਦਿੱਤਾ, ਹਾਈਵੇ ਨੇ ਸਾਨੂੰ ਫਿਰ ਚੈਲੰਜ ਕਰਤਾ ਵੀ ਸਾਨੂੰ ਸਰਕਾਰ ਦਾ ਫੈਸਲਾ ਨਹੀਂ ਮਨਜ਼ੂਰ ਹੈਗਾ। ਵੇਖੋ, ਐਡੀ ਧੱਕੇਸ਼ਾਹੀ ਆ ਵੀ ਫੈਸਲੇ ਜਿਹੜੇ ਹੋਏ ਆ, ਸਾਡੇ ਨਾਲ ਫੈਸਲੇ ਹੋਏ ਆ, ਚਾਰ ਪਿੰਡ ਥਾਣੇਵਾਲ ਗੁਰਦਾਸਪੁਰ ਦੇ ਆ, ਚਾਰ ਪਿੰਡ। ਉਹਨਾਂ ਦਾ ਜਿੱਦਣ ਸਾਡੇ ਕੇਸ ਦਾ ਫੈਸਲਾ ਹੋਇਆ, ਨਾਲ ਉਹਨਾਂ ਦਾ ਹੋਇਆ, ਉਹਨਾਂ ਨੂੰ ਪੇਮੈਂਟ ਵੀ ਪਾਤੀ ਹੈ, ਸਾਨੂੰ ਗਾਂਹ ਚੈਲੰਜ ਕਰਤਾ ਜੀ, ਸੇਮ ਰੇਟ ਤੇ ਚੈਲੰਜ ਕਰਤਾ ਵਾ। ਫਿਰ ਦੂਸਰੀ ਗੱਲ ਇਹ ਆ ਵੀ ਸਾਡੇ ਇਹਨਾਂ ਨੇ ਤਰਨ ਤਾਰਨ ਦੇ ਵਿੱਚ ਇਹਨਾਂ ਦੋ ਅਵਾਰਡ ਕੀਤੇ ਆ, ਅਵਾਰਡ ਹੋਏ ਆ ਚਾਰ। ਜਿਸ ਤਰ੍ਹਾਂ ਮੰਨ ਲਓ ਵੀ ਕਿਸੇ ਦੇ 4 ਕਿੱਲੇ ਆਉਂਦੇ ਆ, ਉਹਦੇ 2 ਲੱਖ 38 ਲੱਖ 'ਚ ਪਾਤੇ ਤੇ 2 ਕਿੱਲੇ ਉਹਦੇ ਪਾਤੇ 66 ਲੱਖ 'ਚ। ਤੇ ਉਹ ਡਿਫਰੈਂਸ ਆ ਜਿਹੜਾ, ਉਹ ਗੁਰਪ੍ਰੀਤ ਮੈਡਮ ਸਪਰਾ ਨੇ ਸਾਡੇ ਹੱਕ 'ਚ ਕਰਤਾ, ਪਰ ਉਹਦਾ ਵੀ ਸਾਨੂੰ ਕੋਈ ਨਿਆਂ ਨਹੀਂ ਮਿਲ ਰਿਹਾ। ਫਿਰ ਇਹ ਕਾਰਨ ਸਭ ਤੋਂ ਜਿਹੜਾ ਇਸ ਟਾਈਮ ਚੱਲ ਰਿਹਾ ਵੀ ਇਹਨਾਂ ਨੇ ਕੱਲ੍ਹ ਗੁਰਦਾਸਪੁਰ 'ਚ ਲਏ ਕਬਜ਼ੇ। ਸਾਨੂੰ ਇਹ ਕਹਿੰਦੇ ਤੁਸੀਂ ਕਬਜ਼ੇ ਦੇ ਦਿਓ। ਕਬਜ਼ੇ ਅਸੀਂ ਅੱਜ ਦੇ ਦਈਏ। ਉੱਥੇ ਗੁਰਪ੍ਰੀਤ ਸਪਰਾ ਮੈਡਮ ਨੇ ਜਿਹੜਾ ਵੀ ਫੈਸਲਾ ਕੀਤਾ, ਕੋਈ ਵੀ ਕੀਤਾ ਉਹਨਾਂ ਨੇ, ਜਿੰਨੇ ਕਬਜ਼ਾ ਦਿੱਤਾ ਉਹਦਾ, ਉਦੋਂ ਉਹਨਾਂ ਦੇ ਵਕੀਲਾਂ ਨੂੰ ਉਹਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ, ਇੱਕ ਵੀ ਕੁਐਸਚਨ ਉਹਨੂੰ ਪੁੱਟ ਨਹੀਂ ਕਰਨ ਦਿੱਤਾ, ਕੁਛ ਵੀ ਨਹੀਂ ਉਹਦੀ ਸੁਣਵਾਈ ਕੀਤੀ। ਸਿਰਫ ਉੱਥੇ ਫੈਸਲੇ ਹੋਏ ਆ ਜਿਨ੍ਹਾਂ ਨੇ ਕਬਜ਼ੇ ਰੋਕੇ ਆ। ਅਸੀਂ ਸਰਕਾਰ ਨਾਲ ਸਹਿਮਤ ਹਾਂ, ਅਸੀਂ ਡਿਵੈਲਪਮੈਂਟ ਦੇ ਰਾਹ 'ਤੇ ਅਸੀਂ ਕੋਈ ਕੀੜਾ ਨਹੀਂ ਬਣਨਾ ਚਾਹੁੰਦੇ, ਕੋਈ ਰੁਕਾਵਟ ਨਹੀਂ ਪਾਉਣਾ ਚਾਹੁੰਦੇ, ਪਰ ਸਾਨੂੰ ਨਿਆਂ ਤੇ ਦੇਣ।
ਭਾਜੀ, ਮੇਨ ਮਸਲਾ ਕੀ ਹੈ?
ਕਿਸਾਨਾਂ ਦੇ ਅਕਾਊਂਟ ਦੇ ਵਿੱਚ ਜਿਹੜੇ ਪੈਸੇ ਆ, ਉਹ ਆ ਚੁੱਕੇ ਆ ਜਾਂ ਅਜੇ ਤੱਕ ਨਹੀਂ?
ਸਰ, ਅਕਾਊਂਟ 'ਚ ਜਿੰਨੇ ਪੇਮੈਂਟ ਇਹਨਾਂ ਨੇ ਬਣਾਈ ਆ, ਕੁਝ ਪਰਸੈਂਟ ਆ ਚੁੱਕੇ ਆ। ਅਜੇ ਇਹਨਾਂ ਨੇ ਜਿੰਨੀ ਜ਼ਮੀਨ ਮੰਨ ਲਓ 100% ਰਿਕਵਾਇਰ ਕਰਨੀ ਆ, ਉਹਦੇ ਵਿੱਚੋਂ ਅਜੇ ਸਾਡੀ 20-25% ਇਹਨਾਂ ਜ਼ਮੀਨ ਰਿਕਵਾਇਰ ਕੀਤੀ ਨਹੀਂ ਆ। ਅਜੇ ਸਾਨੂੰ ਪੈਸਾ ਨਹੀਂ ਮਿਲਿਆ ਉਹਦਾ ਕੋਈ। ਅਜੇ ਅਵਾਰਡ ਹੋਣ ਵਾਲੇ, ਐਸਡੀਐਮ ਸਾਹਿਬ ਕਹਿੰਦੇ ਆ ਵੀ ਅਵਾਰਡ ਮੈਂ ਕਰ ਨਹੀਂ ਸਕਦਾ। ਅਸੀਂ ਤਰਲੇ ਮਾਰ ਮਾਰ ਅੱਕ ਗਏ ਇਹਨਾਂ ਤੇ ਵੀ ਸਾਡੇ ਅਵਾਰਡ ਕਰੋ, ਸਾਡੀ ਜ਼ਮੀਨ ਰਿਕਵਾਇਰ ਕਰੋ। ਫਿਰ ਤਕਸੀਮਾਂ ਦਾ ਬੜਾ ਰੌਲਾ ਵਾ, ਘਰ ਘਰ ਤਕਸੀਮਾਂ ਵਾ ਪੈਲੀਆਂ, ਪੇਮੈਂਟ ਪੈਲੀ ਕਿਸੇ ਕੋਲ ਆ, ਪੈਸਾ ਕੋਈ ਚੁੱਕ ਰਿਹਾ ਵਾ। ਇੱਥੇ ਕੋਈ ਨਿਆਂ ਹੀ ਨਹੀਂ ਹੈਗਾ।
ਮੇਨ ਮਸਲਾ ਉਹ ਪੈਸੇ ਦਾ ਵਾ ਵੀ ਕਿ ਮੁੱਲ ਚਾਹੁੰਦੇ ਉਹਦੀ ਕਿੰਨਾ ਮਿਲਣਾ ਚਾਹੀਦਾ, ਕਲੈਕਟਰ ਰੇਟ ਦਾ ਮਿਲਣਾ ਚਾਹੀਦਾ ਕਿ ਸਰਕਾਰੀ ਰੇਟ ਮਿਲਣਾ ਚਾਹੀਦਾ?
ਇਹਨਾਂ ਨੇ
ਮਾਰਕੀਟ ਦਾ
ਮਾਰਕੀਟ ਵੈਲਿਊ ਤਾਂ ਚੁੱਕੀ ਜਾਵੇ ਨਾ।
ਮਾਰਕੀਟ ਵੈਲਿਊ ਤੋਂ ਅਬਵ ਇਹਨਾਂ ਦਾ ਹੁੰਦਾ ਵੀ 2% ਸੋਲੇਸ਼ੀਅਮ ਦਿੰਦੇ ਆ ਇਹ, ਵੀ ਜਿੱਦਾਂ ਜੋ ਮਾਰਕੀਟ ਦਾ ਰੇਟ ਆ, ਉਹਨਾਂ ਡਬਲ।
ਤੁਸੀਂ ਰੇਟ ਕਨਫਰਮ ਕਰੋ ਵੀ ਆਹ ਰੇਟ ਮਿਲਦਾ।
ਰੇਟ ਜਿਹੜਾ ਵਾ, ਉਹ ਇਹਨਾਂ ਕੋਲ ਸਾਰੀ ਲਿਸਟਾਂ ਬਣੀਆਂ ਹੋਈਆਂ ਨੇ ਵੀ ਜੋ ਰੇਟ ਹੈਗਾ। ਹੁਣ ਜਿਹੜਾ ਕਲੈਕਟਰ ਰੇਟ ਤੇ ਆਮ ਜਗ੍ਹਾ ਤੇ ਘੱਟ ਹੀ ਆ। ਹੁਣ ਜ਼ਮੀਨ ਦਾ ਰਜਿਸਟਰੀ 20-22 ਕਿੱਲਾ 8-10 ਲੱਖ, 12 ਲੱਖ ਨੂੰ ਹੋ ਰਹੀ ਆ, ਪਰ ਮਾਰਕੀਟ ਵੈਲਿਊ ਉਹਦੀ ਜ਼ਿਆਦਾ ਵਾ। ਹੁਣ ਮੈਂ ਇਹਨਾਂ ਨੂੰ ਹੀ ਪੁੱਛ ਲੈਂਦਾ ਵਾਂ ਵੀ ਜੇ ਸਪੋਜ਼ ਕਰੋ ਵੀ ਹੁਣ ਐਸਡੀਐਮ ਤੇ ਜਿਹੜੇ ਹੈਗੇ ਨੇ ਡੀਸੀ, ਇਹ ਇੱਕ ਮੈਸੇਂਜਰ ਨੇ ਗੌਰਮੈਂਟ ਦੇ।
ਇਹ ਇਹਨਾਂ ਦੇ ਨੁਮਾਇੰਦੇ ਇੱਥੇ ਬਿਠਾਏ ਆ ਲੋਕਾਂ ਦੀਆਂ ਦੁੱਖ ਤਕਲੀਫਾਂ ਸੁਣਨ ਵਾਸਤੇ। ਹੁਣ ਤੁਸੀਂ ਮੈਨੂੰ ਇਹ ਦੱਸੋ ਵੀ ਇੱਕ ਜਿਹੜਾ ਐਸਡੀਐਮ ਨੂੰ ਜਦੋਂ ਵੀ ਅਸੀਂ ਜਾ ਕੇ ਆਉਂਦੇ ਹਾਂ, ਕਿ ਇਹ ਸਾਡਾ ਜਿਹੜਾ ਮੈਸੇਜ ਆ ਇਹਨਾਂ ਨੂੰ ਉੱਤੇ ਕਨਵੇ ਕਰਨਾ ਚਾਹੀਦਾ ਵੀ ਉਹਨਾਂ ਦੀਆਂ ਆਹ ਸਮੱਸਿਆਵਾਂ ਵਾ, ਉਹਨਾਂ ਦੀਆਂ ਆਹ ਨੇ। ਬਾਅਦ ਕਿ ਜਦ ਕਿ ਗੌਰਮੈਂਟ ਇਹਨਾਂ ਨੂੰ ਪ੍ਰੈਸ਼ਰ ਕਰੀ ਜਾਂਦੀ, ਤੁਸੀਂ ਕਬਜ਼ੇ ਲਓ, ਕਬਜ਼ੇ ਲਓ। ਇਹਨਾਂ ਨੂੰ ਵੀ ਤਾਂ ਕੁਛ ਸੋਚ ਕੇ ਕਰਨਾ ਚਾਹੀਦਾ ਨਾ, ਐਸਡੀਐਮ, ਡੀਸੀ ਜਿੰਨੇ ਇੱਥੇ ਬੈਠੇ ਨੇ, ਵੀ ਉਹਨਾਂ ਦੀਆਂ ਸਾਡੀਆਂ ਮੁਸ਼ਕਲਾਂ ਸੁਣੋ, ਮੁਸ਼ਕਲਾਂ ਸੋਲਵ ਕਰੋ, ਆਪਣੇ ਪੋਜੈਸ਼ਨ ਲਓ।
ਇੱਕ ਪਾਸੇ ਕੇਂਦਰੀ ਮੰਤਰੀ ਨਿਤਿਨ ਗਡਕਰੀ ਨੇ ਕਹਿ ਦਿੱਤਾ ਵਾ ਕਿ ਅਕਤੂਬਰ ਤੱਕ ਅਲਟੀਮੇਟਮ ਦਿੱਤਾ ਵਾ, ਅਗਰ ਸਰਕਾਰ ਦੇ ਨਾਲ ਤੁਹਾਡਾ ਸਮਝੌਤਾ ਨਹੀਂ ਹੁੰਦਾ ਤਾਂ ਪ੍ਰੋਜੈਕਟ ਵਾਪਸ ਲੈ ਲੈਣਗੇ।
ਸਰ, ਪ੍ਰੋਜੈਕਟ ਵਾਪਸ ਲੈਣੇ ਆ ਜਾਂ ਨਹੀਂ ਲੈਣੇ, ਉਹ ਡਿਸਾਈਡਡ ਕਰਨਾ ਵਾ ਹਾਇਰ ਅਥਾਰਟੀ ਨੇ, ਗੌਰਮੈਂਟ ਨੇ। ਉਹਦੇ ਵਿੱਚ ਉਹ ਇਹਨਾਂ ਦੀ ਮਰਜ਼ੀ ਆ, ਇਹਨਾਂ ਨੇ ਲੈਣੇ ਆ ਵਾਪਸ ਲੈਣ, ਨਹੀਂ ਲੈਣੇ ਨਾ ਲੈਣ। ਸਾਡੇ ਕੋਲ ਜੇ ਇਹਨਾਂ ਜ਼ਮੀਨਾਂ ਦੇਣੀਆਂ, ਉਹਦਾ ਮੁੱਲ ਭਾਅ ਪੂਰੇ ਦੇਣ ਤੇ ਜਿਹੜੀਆਂ ਸਾਡੀਆਂ ਹੈਗੀਆਂ ਨੇ ਆਪਣਾ ਰਸਤਿਆਂ ਦੀ ਸੰਬੰਧੀ ਹੋਰ, ਉਹ ਸਾਰੀਆਂ ਕਰਨ। ਹੁਣ ਕਮਰਸ਼ੀਅਲ ਨੂੰ ਕਮਰਸ਼ੀਅਲ ਦੇ ਪੈਸੇ ਮਿਲਣੇ ਚਾਹੀਦੇ ਆ, ਰੋਡ ਵਾਲੇ ਨੂੰ ਜਿਹੜਾ ਮੇਨ ਰੋਡ ਤੇ ਬੈਠਾ ਉਹਨੂੰ ਵੱਖਰੇ ਮਿਲਣੇ ਚਾਹੀਦੇ ਆ, ਜਿਹੜਾ ਪਿੱਛੇ ਬੈਠਾ ਉਹਨੂੰ ਵੱਖਰੇ ਮਿਲਣੇ ਚਾਹੀਦੇ ਆ। ਜਾਂ ਜਿਹੜੇ ਦੁਕਾਨਾਂ ਵਾਲੇ ਆ, ਹੁਣ ਦੁਕਾਨਾਂ ਤੁਸੀਂ ਢਾਹ ਦਿਓ, ਉਹਦੀ ਰੋਜੀ ਰੋਟੀ ਵੀ ਗਈ, ਉਹਨੂੰ ਉਸ ਰੇਟ ਤੇ ਜਿਹੜੇ ਪੈਸੇ ਦੇ ਰਿਹਾ, ਉਸ ਰੇਟ ਤੇ ਇਹ ਉਹਨੂੰ ਦੁਕਾਨ ਖਰੀਦ ਕੇ ਦਿਖਾ ਦੇਣ। ਹੁਣ ਇਹਨਾਂ ਦਾ ਘਰ ਹੋਵੇ ਤੇ ਸਪੋਜ਼ ਕਰੋ, ਮੈਂ ਐਸਡੀਐਮ ਨਾਲ ਹੀ ਗੱਲ ਕਰਦਾ, ਐਸਡੀਐਮ ਦਾ ਘਰ 100 ਰੁਪਏ ਦੀ ਚੀਜ਼ ਹੋਵੇ, ਉਹ ਐਸਡੀਐਮ ਆਪਣਾ 20 ਰੁਪਏ 'ਚ ਆਪਣਾ ਘਰ ਖਾਲੀ ਕਰ ਦੇਗਾ? ਮੈਂ ਐਗਜ਼ਾਮਪਲ ਦੇ ਤੌਰ ਦੇ ਰਿਹਾ ਵੀ ਉਹਦੀ ਕੀਮਤ 100 ਹੋਵੇ ਤੇ 20% ਨੂੰ ਆਖੀਏ ਵੀ ਐਸਡੀਐਮ ਸਾਹਿਬ ਤੁਸੀਂ ਬਾਹਰ ਨਿਕਲ ਜਾਓ, ਉਹਦੀ ਆਪਣੀ ਪ੍ਰਾਪਰਟੀ ਹੋਵੇ, ਐਸਡੀਐਮ ਦੀ ਹੋਵੇ ਚਾਹੇ ਡੀਸੀ ਸਾਹਿਬ ਦੀ ਹੋਵੇ, ਇਹ ਖਾਲੀ ਕਰ ਦੇਣਗੇ?
ਕਿਸਾਨ ਦੀ ਡਿਮਾਂਡ ਕੀ ਹੈਗੀ ਹੈ?
ਕਿਸਾਨਾਂ ਦੀ ਡਿਮਾਂਡ ਇਹੋ ਹੀ ਆ ਵੀ ਪੈਸੇ ਪੂਰੇ ਦਿੱਤੇ ਜਾਣ, ਪਲੱਸ ਹੋਰ ਜਿੰਨੀਆਂ ਦੁੱਖ ਤਕਲੀਫ ਸਮੱਸਿਆਵਾਂ ਨੇ ਰੋਡ ਦੇ ਵਿੱਚ ਜਿਹੜੀਆਂ ਆ ਰਹੀਆਂ ਨੇ, ਜਿਹੜੀਆਂ ਅੰਡਰਪਾਸ ਦੇ ਜਿਹੜੇ ਆ ਰਸਤੇ ਛੱਡਣੇ ਆ, ਦੂਜੇ ਫਾਰਮਰ ਨੂੰ ਜਿਹੜਾ ਵਾ ਉਹਦੀ ਟਰਾਲੀ ਟਰੈਕਟਰ ਕੱਢਣਾ ਵਾ, ਕਿਵੇਂ ਕੱਢਣਾ ਵਾ, ਉਹਨਾਂ ਨੂੰ ਰਾਹ ਕਿੱਧਰ ਦੀ ਦੇਣਾ ਵਾ। ਇਹਨਾਂ ਦਾ ਆਪਣਾ ਸੋਚ ਲਿਆ ਵੀ ਅਸੀਂ ਆਹ ਕੰਧ ਕਰ ਦਿੱਤੀ। ਹੁਣ ਆਹ ਜ਼ਮੀਨ ਹੈ ਇੱਕ, ਸਪੋਜ਼ ਕਰੋ ਆਹ ਜ਼ਮੀਨ ਮੇਰੀ ਆ, ਆਹ ਜ਼ਮੀਨ ਅੱਗੇ ਆ ਕੇ ਇਹਨਾਂ ਦੀ ਆ। ਇਹ ਬੰਦਾ ਨਾ ਅੱਗੇ ਤੇ ਆ ਰਿਹਾ ਸੀ ਰਸਤਿਆਂ ਥਾਣੀ, ਪਏ ਥਾਣੀ, ਉਹ ਤੁਸੀਂ ਸਾਰਾ ਕੁਝ ਕਰ ਲਿਆ। ਹੁਣ ਇਹਨੇ ਉਧਰ ਦੀ ਆਉਣਾ ਕਿੱਧਰ ਦੀ ਆ? ਇਹਨੇ ਕਿੱਧਰ ਦੀ ਟਰੈਕਟਰ ਟਰਾਲੀ, ਇਹਨੇ ਮੈਂ ਤਾਂ ਲੰਘਣ ਨਹੀਂ ਦਿਆਂਗਾ। ਮੈਂ ਹੋਰ ਫਸਲ ਲਾਈ ਆ, ਇਹਨੇ ਹੋਰ ਲਾਈ ਆ ਫਸਲ ਕੋਈ, ਤੇ ਇਹ ਕਿਸ ਤਰ੍ਹਾਂ ਸਾਡੇ ਵਿੱਚ ਦੀ ਆ ਸਕਦਾ? ਸੋ ਇਸ ਕਰਕੇ ਇਹ ਬਹੁਤ ਜ਼ਿਆਦੀਆਂ ਸਮੱਸਿਆਵਾਂ ਨੇ ਇਹਦੇ ਵਿੱਚ, ਇਹਨਾਂ ਨੂੰ ਸੋਲਵ ਕਰਨੀਆਂ ਚਾਹੀਦੀਆਂ ਨੇ ਔਰ ਐਮੀਕੇਬਲੀ ਸੋਲਵ ਕਰਨੀਆਂ ਚਾਹੀਦੀਆਂ ਵਾ। ਧੱਕਾਸ਼ਾਹੀ ਬਿਲਕੁਲ ਨਹੀਂ ਕਰਨੀ ਚਾਹੀਦੀ ਇਹਨਾਂ ਨੂੰ ਸਾਰੀਆਂ। ਇਹ ਨਹੀਂ ਆ ਵੀ ਤੁਸੀਂ ਆਖੋ ਵੀ ਅਸੀਂ ਫੋਰਸ ਲਿਆਵਾਂਗੇ। ਫੋਰਸ ਤੁਸੀਂ ਅੱਗੇ ਵੀ ਕਈ ਵਾਰ ਲਿਆ ਕੇ ਵੇਖੀ ਆ, ਫੋਰਸ ਦਾ ਕੋਈ ਹੱਲ ਨਹੀਂ ਹੈਗਾ। ਤੁਸੀਂ ਬੈਠ ਕੇ ਦੁੱਖ ਤਕਲੀਫਾਂ ਸਾਰਿਆਂ ਦੀਆਂ ਸੁਣੋ, ਇਹ ਜਿੰਨੇ ਇਹ ਸਾਰੀਆਂ ਮੀਟਿੰਗਸ ਕਰਨ ਔਰ ਜੋ ਸਾਡੀਆਂ ਸਮੱਸਿਆਵਾਂ ਨੇ ਇਹ ਹਾਇਰ ਅਥਾਰਟੀ ਨੂੰ ਦੇਣ। ਜੇ ਸੀਐਮ ਕੋਲ ਨਹੀਂ ਟਾਈਮ ਤੇ ਇਹਨਾਂ ਕੋਲ ਟਾਈਮ ਹੈ ਨਾ ਕਨਵੇ ਕਰਨ ਦਾ। ਇਹ ਚੀਫ ਸੈਕਟਰੀ ਕੋਲ ਜਾ ਕੇ ਆਪਣੇ ਦੱਸਣ ਵੀ ਉਹਨਾਂ ਦੀਆਂ ਆਹ ਸਮੱਸਿਆਵਾਂ ਨੇ।
ਮੇਨ ਆ ਕੇ ਟੇਬਲ ਟਾਕ ਤੇ, ਸਾਰੀ ਟੇਬਲ ਟਾਕ ਤੇ ਸਾਡੇ ਨਾਲ ਮੀਟਿੰਗਸ ਕਰਨ। ਅਸੀਂ ਕਿਹੜਾ ਵੀ ਡਿਵੈਲਪਮੈਂਟ ਦੇ ਦੋਖੀ ਆ? ਅਸੀਂ ਸੜਕਾਂ ਬਣਨ ਦੇ ਹੱਕ 'ਚ ਹਾਂ ਅਸੀਂ ਵੀ, ਪਰ ਸਾਡੇ ਨਾਲ ਗੱਲਬਾਤ ਕੀਤੀ ਜਾਵੇ, ਸਾਡੇ ਹੱਲ ਕੀਤੇ ਜਾਣ। ਸਾਡੇ ਨਾਲ ਟੇਬਲ ਤੇ ਗੱਲ ਕਰਨ ਲਈ ਆਉਂਦਾ ਨਹੀਂ। ਫਿਰ ਇਹਨਾਂ ਨੇ ਸਭ ਤੋਂ ਮੇਨ ਗੱਲ ਕੀ ਕੀਤੀ? ਇਹਨਾਂ ਜਦੋਂ ਜ਼ਮੀਨ ਰਿਕਵਾਇਰ ਕੀਤੀ ਆ, ਇਹਨਾਂ ਸਾਰੇ ਪੰਜਾਬ ਦੇ ਕਲੈਕਟਰ ਰੇਟ ਡਾਊਨ ਕਰਤੇ। ਹੁਣ ਸਾਰੀ ਰਿਕੁਆਇਰਮੈਂਟ ਹੋ ਗਈ, ਸਾਰਾ ਕੁਝ, ਹੁਣ ਕਲੈਕਟਰ ਰੇਟ ਇਨਕਰੀਜ਼ ਕਰੀ ਜਾਂਦੇ ਸਾਰੇ।
ਇਹਦਾ ਮੇਨ ਮੁੱਦਾ ਇਹੋ ਸੀ ਵੀ ਜ਼ਮੀਨਾਂ ਮੁਫਤ ਭਾਅ ਲੈਣੀਆਂ ਇਹਨਾਂ ਨੇ, ਉਹ ਕੰਮ ਤੇ ਹੋਣਾ ਨਹੀਂ ਜੀ। ਮੁਫਤ ਭਾਅ ਕਿੱਦਾਂ ਲੈ ਲੈਣਗੇ ਜ਼ਮੀਨਾਂ ਇਹ? ਫਿਰ ਕੋਈ ਜਿੱਦਾਂ ਭਾਜੀ ਹੁਣਾਂ ਦੱਸਿਆ ਵੀ ਰਸਤੇ ਦੀ ਪ੍ਰੋਬਲਮ ਆ, ਫਿਰ ਸਭ ਤੋਂ ਸਾਡੇ ਹੱਕ 'ਚ ਵੇਖੋ, ਉੱਦਾਂ ਪੰਜਾਬ ਬਚਾਉਣ ਲਈ ਸਾਰੇ ਤੁਰੇ ਫਿਰਦੇ, ਅਸੀਂ ਪੰਜਾਬ ਬਚਾਉਣਾ, ਪੰਜਾਬ ਬਚਾਉਣਾ। ਆਹ ਮੁੱਦਾ ਕਿਸੇ ਕਿਸੇ ਪਾਰਟੀ ਨੂੰ ਨਹੀਂ ਦਿਖਦਾ। ਰਾਣੇ ਗੁਰਜੀਤ ਤੋਂ ਸਿਵਾ ਸਾਡੇ ਹੱਕ 'ਚ ਕੋਈ ਬੋਲਿਆ ਹੀ ਨਹੀਂ। ਜਾਂ ਕੱਲ੍ਹ ਸੀਐਮ ਸਾਹਿਬ ਨੇ ਬਿਆਨ ਦਿੱਤਾ ਵੀ ਚਲੋ ਸਾਡੇ ਪੰਜਾਬ 'ਚ ਜ਼ਮੀਨਾਂ ਦੇ ਰੇਟ ਵੱਧ ਆ, ਅਸੀਂ ਪੰਜਾਬ ਬਿਹਾਰ ਦੇ ਨਾਲ ਇਹਨਾਂ ਨੂੰ ਨਹੀਂ ਕਰ ਸਕਦੇ। ਬਸ ਸਾਡਾ ਇਹੋ ਮੁੱਦਾ ਵਾ, ਪਹਿਲਾਂ ਸਾਡੇ ਤਰਨ ਤਾਰਨ ਵਾਲਿਆਂ ਨੇ ਜਿਹੜੇ ਅਸੀਂ ਕੇਸ ਅਪਲਾਈ ਕੀਤੇ ਆ, ਉਹਨਾਂ ਕੇਸਾਂ ਦਾ ਪਹਿਲਾਂ ਸਰਕਾਰ ਕਹਿੰਦੀ ਸੀ ਵੀ ਤੁਸੀਂ ਕੇਸ ਅਪਲਾਈ ਕਰੋ। ਸਾਨੂੰ ਵੇਖੋ, ਜਿਹੜੇ ਕੇਸ ਅਸੀਂ ਜਿੱਤੇ ਆ, ਸਾਡਾ ਉਹਦਾ ਤੇ ਹੱਲ ਕਰੋ। ਜਿਹੜਾ ਅਸੀਂ ਕੇਸ ਜਿੱਤ ਗਏ ਆ, ਉਹਨੂੰ ਫਿਰ ਤੁਸੀਂ ਚੈਲੰਜ ਕਰੀ ਜਾਂਦੇ। ਤਰਨ ਤਾਰਨ ਦੇ ਡੀਸੀ ਸਾਹਿਬ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਜੇ ਤੁਸੀਂ ਕੇਸ ਅਪਲਾਈ ਕਰੋ, ਜੇ ਤੁਸੀਂ ਕੇਸ ਤੁਹਾਡਾ ਜਿੱਤਦੇ ਆ ਤੇ ਚੈਲੰਜ ਕਰਨਗੇ ਤਾਂ ਅਸੀਂ ਖੁੱਲ੍ਹ ਕੇ ਤੁਹਾਡੇ ਨਾਲ ਤੁਰਾਂਗੇ। ਤੇ ਹੁਣ ਸਰਕਾਰ ਇਸ ਤੋਂ ਭੱਜ ਰਹੀ ਹੈ ਜੀ।
ਆਰਬੀਟ੍ਰੇਟਰ ਦਾ ਵੀ ਜਿਹੜਾ ਇਹਨਾਂ ਨੇ ਪਾਉਣੇ ਆ, ਆਰਬੀਟ੍ਰੇਟਰ ਘੱਟੋ ਘੱਟ ਇੱਕ ਨਹੀਂ ਤਾਂ ਦੋ ਜ਼ਿਲ੍ਹਿਆਂ ਦਾ ਇੱਕ ਹੋਣਾ ਚਾਹੀਦਾ। ਇਹ ਥੋੜ੍ਹਾ ਵੀ ਸਾਰੇ ਪੰਜਾਬ ਦੇ ਤੁਸੀਂ ਤਿੰਨ ਆਰਬੀਟ੍ਰੇਟਰ ਨੇ ਔਰ ਕੇਸ ਉੱਥੇ ਹਜ਼ਾਰਾਂ ਲੱਖਾਂ ਕੇਸ ਪਏ ਆ ਤੇ ਆਰਬੀਟ੍ਰੇਟਰ ਕਿਹਦਾ ਕਿਹਦਾ ਸੋਲਵ ਕਰੇਗਾ? ਤੁਸੀਂ ਜਿੱਦਾਂ ਅੰਮ੍ਰਿਤਸਰ ਆ, ਗੁਰਦਾਸਪੁਰ ਨੇ ਜਾਂ ਤਰਨਤਾਰਨ ਆ, ਕੋਈ ਇਹਨਾਂ ਦਾ ਇੱਕ ਬਣਾ ਦਿਓ, ਬਾਕੀਆਂ ਦਾ ਇੱਕ ਬਣਾਓ, ਬਾਕੀਆਂ ਦਾ ਇੱਕ ਬਣਾਓ। ਤੁਹਾਡੇ ਕੋਲ ਤੁਸੀਂ ਉਹਨੂੰ ਅਪਾਇੰਟ ਕਰੋ ਆਪਣੇ ਆਫੀਸਰ ਵੀ ਲੈ ਵੀ ਆਹ ਆਪਣਾ ਇੱਕ ਮਹੀਨੇ 'ਚ ਨਹੀਂ ਨਹੀਂ ਤੈਨੂੰ ਦੇ ਦਿੱਤਾ ਵਾ, 4 ਮਹੀਨੇ 6 ਮਹੀਨੇ 'ਚ ਇਹ ਕੇਸ ਆਪਾਂ ਸੋਲਵ ਕਰਨੇ ਆ ਇਹਨਾਂ ਦੇ ਔਰ ਇਹਨਾਂ ਨੂੰ ਪੈਸੇ ਦੇ ਕੇ ਪ੍ਰੋਜੈਕਟ ਸਟਾਰਟ ਕਰਨਾ।
ਸਰ, ਮੈਂ ਰਾਜਨ ਸ਼ਰਮਾ ਬਿੱਟਾ, ਅੰਮ੍ਰਿਤਸਰ ਟੂ ਊਨਾ ਰੋਡ 500, ਸੜਕ ਨੰਬਰ 530 3A ਦਾ ਜਨਰਲ ਸੈਕਟਰੀ ਹਾਂ। ਉਸ ਰੋਡ ਦੇ ਉੱਤੇ ਸਰ ਸਾਰੇ ਪੰਜਾਬ ਤੋਂ ਘੱਟ ਰੇਟ ਮਿਲਿਆ, ਕਲੈਕਟਰ ਰੇਟ। ਕਲੈਕਟਰ ਰੇਟ ਨੂੰ ਛੱਡੋ, 14 ਲੱਖ ਰੁਪਏ ਏਕੜ ਦੇ ਹਿਸਾਬ ਨਾਲ ਪੈਸੇ ਦੇ ਰਿਹਾ, ਚਾਹੇ ਉਹ ਕਮਰਸ਼ੀਅਲ ਜਗ੍ਹਾ, ਚਾਹੇ ਉਹ ਗ੍ਰੀਨਲੈਂਡ ਜਗ੍ਹਾ। ਉਹ ਜਗ੍ਹਾ ਸਾਰੀ ਸਾਡੀ ਰੋਡ ਸਾਰੀ ਬਰਾਊਨ ਰੋਡ ਹੈਗੀ ਹੈ। ਬਰਾਊਨ ਰੋਡ ਦਾ ਮਤਲਬ ਔਨ ਰੋਡ 'ਤੇ ਕਿੱਲੇ ਹੈਗੇ ਨੇ। ਔਨ ਰੋਡ ਦੇ ਕਿੱਲਿਆਂ ਨੂੰ ਵੀ ਜਿਹੜਾ 14 ਲੱਖ ਰੁਪਏ ਏਕੜ ਦੇ ਨਾਲ ਭਾਅ ਦੇ ਰਿਹਾ। ਤੁਸੀਂ ਅੰਮ੍ਰਿਤਸਰ ਦੇ ਸਾਰੇ ਹੀ ਰਹਿਣ ਵਾਲੇ ਬੰਦੇ ਹੋ, ਮੈਨੂੰ ਦੱਸੋ ਕਿਹੜਾ ਕਿੱਲਾ 2, 3, 4, 5 ਕਰੋੜ ਤੋਂ ਘੱਟ ਹੈਗਾ? ਦੱਸੋ ਮੈਨੂੰ। ਤੁਸੀਂ ਸਾਰੇ ਇੱਥੇ ਰਹਿੰਦੇ ਹੋ, ਅੰਮ੍ਰਿਤਸਰ ਹੀ ਰਹਿੰਦੇ ਹੋ, ਤੁਸੀਂ ਵੀ ਇੱਥੇ ਰਹਿੰਦੇ ਹੋ, ਕਿਹੜਾ ਹੈਗਾ ਦੱਸੋ? ਜਿਹੜੀ ਦੁਕਾਨ 50-50 ਲੱਖ ਰੁਪਏ ਦੀ ਹੈ, ਉਹਨੂੰ 2500 ਰੁਪਏ ਗਜ਼ ਨਾਲ ਪੈਸੇ ਦੇਣ ਡੇ ਆ। ਹਾਂਜੀ, ਉਹਦਾ ਕਾਰੋਬਾਰ ਵੀ ਗਿਆ, ਉਹਦੇ ਬੱਚੇ ਵੀ ਰੁੱਲ ਗਏ, ਸਭ ਕੁਝ ਰੁੱਲ ਗਿਆ, ਉਹਨੂੰ 2500 ਰੁਪਏ ਗਜ਼ ਨਾਲ ਪੈਸੇ ਦੇਣ ਡੇ ਆ। ਇਹ ਕਿਹੜਾ ਦਸਤੂਰ ਹੈਗਾ ਭਾਜੀ? ਉਹਦੀ ਦੁਕਾਨਾਂ ਵੀ ਢਾਹ ਦਿਓ ਤਾਂ 2500 ਰੁਪਏ ਗਜ਼ ਨਾਲ ਪੈਸੇ, ਜਿਹਦੀ ਕੀਮਤ 50 ਲੱਖ ਰੁਪਏ ਆ, ਉਹਨੂੰ ਕਿੰਨਾ ਪੈਸੇ ਦਿਓ? 12,500 ਰੁਪਈਆ ਕੀ ਦਿਓਗੇ ਉਹਨੂੰ? ਦੱਸੋ ਮੈਨੂੰ।
ਸਰ, ਜਿਹੜਾ ਮਸਲਾ ਜਿਹੜਾ ਮਸਲਾ ਵਾ ਤਰਨਤਾਰਨ ਤੇ ਅੰਮ੍ਰਿਤਸਰ ਜ਼ਿਲ੍ਹੇ 'ਚ ਹੀ ਹੈ ਬਾਕੀ?
ਮੈਨੂੰ ਦੱਸੋ। ਨਹੀਂ, ਦੇਖੋ, ਅੰਮ੍ਰਿਤਸਰ ਨਹੀਂ, ਸਾਰੇ ਆਲ ਪੰਜਾਬ 'ਚ ਹੀ ਹੈ ਸਾਡਾ ਮੁੱਦਾ। ਇਹ ਮੁੱਦਾ ਆਲ ਓਵਰ ਪੰਜਾਬ 'ਚ ਹੈ। ਦੇਖੋ, ਮੇਰੀ ਗੱਲ ਸੁਣੋ, ਇੱਕ ਇੱਕ ਲਾ ਇਹਨਾਂ ਨੇ ਆਰਬਿਟ੍ਰੇਸ਼ਨ 'ਚ ਕੇਸ ਚੱਲ ਜਾਣਗੇ। ਆਰਬਿਟ੍ਰੇਸ਼ਨ ਦੇ ਵਿੱਚ ਇੱਕ ਬੰਦੇ ਨੂੰ 10 ਲੱਖ ਦਾ ਮਿਲਿਆ, ਪਹਿਲੇ ਉਹ ਵਕੀਲ ਨੂੰ ਦੇਗਾ 50,000 ਰੁਪਈਆ ਆਰਬਿਟ੍ਰੇਸ਼ਨ ਲੜਨ ਵਾਸਤੇ, ਉਹਦੇ ਬਾਅਦ ਹਾਈ ਕੋਰਟ ਕੇਸ ਚੱਲ ਜਾਏਗਾ, ਉਹਦੇ ਬਾਅਦ ਉਹ ਦੇਗਾ ਫਿਰ 2 ਲੱਖ ਰੁਪਈਆ, ਉਹਦੇ ਬਾਅਦ ਦੇਗਾ ਉਹ ਮੁੜ ਕੇ ਉਹ ਸੁਪਰੀਮ ਕੋਰਟ 'ਚ ਲੈ ਜਾਣਗੇ, ਉਹਦੇ ਬਾਅਦ ਦੇਗਾ 3 ਲੱਖ ਰੁਪਈਆ। ਉਹਦਾ 10 ਲੱਖ ਦਾ ਲਿੱਤਾ ਤੇ ਉੱਥੇ ਹੀ ਪੂਰਾ ਹੋ ਗਿਆ। ਉਹ ਵਿਚਾਰਾ ਕੇਸ ਕੀ ਲੜੇਗਾ ਤੇ ਪੈਸੇ ਕੀ ਘਰ ਖੜੂਗਾ? ਦੱਸੋ।
ਇਹ ਤੇ ਇੱਕ ਲਾਅ ਹੋਣਾ ਚਾਹੀਦਾ ਸਰ ਕਿ ਇੱਕ ਵਿਧਾਨ ਸਭਾ 'ਚ ਇੱਕ ਪਾਸ ਹੋਣਾ ਚਾਹੀਦਾ ਕਿ ਕਮਰਸ਼ੀਅਲ ਵਾਲਿਆਂ ਨੂੰ ਇਹ ਰੇਟ, ਐਗਰੀਕਲਚਰ ਨੂੰ ਇਹ ਰੇਟ, ਦੁਕਾਨਾਂ ਵਾਲਿਆਂ ਨੂੰ ਇਹ ਰੇਟ, ਘਰਾਂ ਵਾਲਿਆਂ ਨੂੰ ਇਹ ਰੇਟ, ਇੱਕ ਫਿਕਸਡ ਡਿਪੋਜ਼ਿਟ ਤੋਂ ਫਿਕਸਡ ਹੋਣਾ ਚਾਹੀਦਾ। ਇੱਕ ਜਿਨ੍ਹਾਂ ਲੋਕਾਂ ਦੀ, ਜਿਹੜੇ ਬੰਦੇ ਰਾਜਨੀਤਿਕ ਬੰਦੇ ਆ, ਉਹਨਾਂ ਦੇ ਜਿਹੜੇ ਚਿਮਚੇ ਆ, ਉਹਦੇ ਲੈ ਕੇ 6-6 ਕਰੋੜ ਰੁਪਈਆ ਤੇ ਉਹਦੇ ਨਾਲ ਦੀ ਜਾਂ ਵੱਟ ਨਾਲ ਵੱਟ ਸਾਂਝੀ ਆ, ਉਹ ਲੈਣ ਡਿਆ 38 ਲੱਖ ਰੁਪਈਆ। ਇਹ ਕਿਹੜਾ ਕਿੱਥੋਂ ਦਾ ਦੱਸੋ ਮੈਨੂੰ ਤਾਂ, ਹੈ ਕੋਈ ਕੰਮ ਇਹੋ ਜਿਹਾ? ਇਹ ਸਰਕਾਰਾਂ ਨੂੰ ਸਾਡੀ ਸੁੱਧ ਲੈਣੀ ਚਾਹੀਦੀ ਆ ਕਿ ਕਿਹੜਾ ਬੰਦਾ ਕਿੰਨਾ ਪੇਨਫੁਲ ਆ। ਅਸੀਂ ਇਹ ਨਹੀਂ ਕਹਿੰਦੇ ਸਾਨੂੰ ਪੈਸੇ ਵੱਧ ਦੇ ਦਿਓ, ਅਸੀਂ ਕਹਿੰਦੇ ਤੁਸੀਂ ਆਪਣੇ ਨੁਮਾਇੰਦੇ ਭੇਜੋ, ਬਾਜ਼ਾਰ ਦਾ ਰੇਟ ਪਤਾ ਕਰੋ, ਬਾਜ਼ਾਰ ਦੇ ਰੇਟ ਨਾਲ ਪੈਸੇ ਦਿਓ। ਅਸੂਲ ਤੇ ਭਾਜੀ ਇਹੋ ਹੀ ਹੈ ਨਾ। ਅਸੀਂ ਕਹਿੰਦੇ ਹਾਂ ਕਿ ਅਸੀਂ ਪੈਸੇ ਤੁਹਾਡੇ ਕੋਲ ਕੋਈ ਵੱਧ ਨਹੀਂ ਲੈਂਦੇ, ਅਸੀਂ 1 ਰੁਪਈਆ ਤੁਹਾਡੇ ਕੋਲ ਵੱਧ ਨਹੀਂ ਲੈਣਾ। ਤੁਸੀਂ ਬਾਜ਼ਾਰ 'ਚ ਆਓ, ਮਾਰਕੀਟ ਰੇਟ ਪਤਾ ਕਰੋ, ਆਪਣੇ ਬੰਦੇ ਭੇਜੋ, ਜੋ ਮਾਰਕੀਟ ਰੇਟ ਹੋਏਗਾ ਉਹਦਾ ਜੋ ਚਾਰ ਗੁਣਾ ਬਣਦਾ ਸਾਨੂੰ ਦੇਣ। ਨੰਬਰ 2, 2013 ਦਾ ਐਕਟ ਹੈਗਾ, 2013 ਦੇ ਐਕਟ ਨੂੰ ਲਾਗੂ ਕਰਨ। ਇਹ ਮੋਦੀ ਸਾਹਿਬ ਨੇ ਜਿੱਥੇ ਇਹਨਾਂ ਦੀਆਂ ਆਪਣੀਆਂ ਪਰਸਨਲ ਸਰਕਾਰਾਂ ਸੀ ਬੀਜੇਪੀ ਦੀਆਂ, ਉੱਥੇ ਰੂਲ ਚੇਂਜ ਕਰ ਲਿਆ, ਲੇਕਿਨ ਇਹਨਾਂ ਨੇ ਅੱਜ ਤੱਕ ਸਾਡੇ ਪੰਜਾਬ 'ਚ ਕੋਈ ਰੂਲ ਚੇਂਜ ਨਹੀਂ ਹੋਇਆ। ਸਾਡੀ ਕੋਈ ਬਿਹਾਰ ਬਿਹੂਰ ਵਾਲੀ, ਯੂਪੀ ਵਾਲੀ ਜ਼ਮੀਨ ਨਹੀਂ ਆ, ਸਾਡੀ ਸਾਰੀ ਉਪਜਾਊ ਜ਼ਮੀਨ ਹੈ। ਇਹ ਜੱਟਾਂ ਦੀ ਮਾਂ ਵਾ ਜ਼ਮੀਨ। ਅਸੀਂ ਇਹ ਨਹੀਂ ਕਹਿੰਦੇ ਡਿਵੈਲਪਮੈਂਟ ਨਾ ਹੋਵੇ, ਡਿਵੈਲਪਮੈਂਟ ਹੋਵੇ, ਅਸੀਂ ਜ਼ਮੀਨਾਂ ਵੀ ਦੇਣ ਨੂੰ ਤਿਆਰ ਆ, ਹਰ ਚੀਜ਼ ਦੇਣ ਨੂੰ ਤਿਆਰ ਆ, ਲੇਕਿਨ ਲੋਕਾਂ ਨੂੰ ਮੁਆਵਜ਼ਾ ਪੂਰਾ ਮਿਲੇ ਨਾ।
ਮੁੱਖ ਮੇਨ ਮੁੱਦਾ ਇਹੀ ਹੈ ਕਿ ਮਾਸਟਰ ਪਲਾਨ ਦੇ ਮੁਤਾਬਕ ਤੁਹਾਨੂੰ ਰੇਟ ਭਰੇ ਜਾਣ, ਕਮਰਸ਼ੀਅਲ ਦਾ।
ਅਸੀਂ ਕੋਈ, ਦੇਖੋ ਮੇਰੀ ਗੱਲ ਸੁਣੋ ਸਰ, ਮੇਰੀ ਗੱਲ ਸੁਣੋ, ਅਸੀਂ 1 ਰੁਪਈਆ ਵੱਧ ਨਹੀਂ ਮੰਗਣਾ ਚਾਹੁੰਦੇ। ਤੁਸੀਂ ਉਹਨਾਂ ਕੋਲ ਪ੍ਰਾਪਰਟੀ ਡੀਲਰ ਬੈਠੇ ਨੇ, ਤੁਹਾਡੇ ਨੁਮਾਇੰਦੇ ਆ ਜਾਣ, ਸੀਆਈਡੀ ਰਿਪੋਰਟ ਕਰ ਲਓ ਕਿ ਜੋ ਮੌਕੇ ਤੇ ਭਾਅ ਵਾ, ਅਸੀਂ ਕਹਿੰਦੇ 10 ਰੁਪਏ ਭਾਅ, ਸਾਨੂੰ ਉਹਦਾ ਚਾਰ ਗੁਣਾ ਦੇ ਦਿਓ, ਸਾਨੂੰ 2 ਰੁਪਈਏ ਭਾਅ, ਸਾਨੂੰ ਉਹਦਾ ਚਾਰ ਗੁਣਾ ਦੇ ਦਿਓ, ਜੇ 100 ਰੁਪਏ ਭਾਅ ਤੇ ਉਹਦਾ ਚਾਰ ਗੁਣਾ ਦੇ ਦਿਓ। ਜੋ 2013 ਦਾ ਐਕਟ ਹੈ, ਉਹ ਸਾਨੂੰ ਪੈਸਾ ਦੇ ਦਿਓ। ਅਸੀਂ ਤਾਂ ਕੋਈ ਮੰਗਦੇ ਹੀ ਨਹੀਂ। ਅਸੀਂ ਜ਼ਮੀਨਾਂ ਦੇਣ ਨੂੰ, ਅਸੀਂ ਦੇਖੋ, ਜਿਹੜੀ ਡਿਵੈਲਪਮੈਂਟ ਹੋਏਗੀ ਸਾਡੇ ਬੱਚਿਆਂ ਲਈ ਵੀ, ਆਉਣ ਵਾਲੇ ਬੱਚਿਆਂ ਲਈ ਡਿਵੈਲਪਮੈਂਟ ਆ। ਅਸੀਂ ਡਿਵੈਲਪਮੈਂਟ ਨੂੰ ਰੋਕਣ ਨੂੰ ਤਿਆਰ ਨਹੀਂ, ਡਿਵੈਲਪਮੈਂਟ ਕਰਨ, ਜ਼ਮੀਨਾਂ ਲੈਣ, ਅਸੀਂ ਦੇਣ ਨੂੰ ਤਿਆਰ। ਲੇਕਿਨ ਦੇਖੋ ਨਾ, ਮੈਂ ਆਊਂ ਕਰੋ, ਜਿੰਨੀਆਂ ਜ਼ਮੀਨਾਂ ਸਾਨੂੰ ਲਿੱਤੀਆਂ, ਉਹਦੇ ਪਿਛਲੇ ਪਾਸੇ ਸਾਨੂੰ ਲੈ ਕੇ ਦੇ ਦੇਣ, ਲੈ ਕੇ ਦਿੰਦੇ ਨੇ, ਉਹਦੇ ਪਿਛਲੇ ਪਾਸੇ ਸਾਨੂੰ ਲੈ ਦੇਣ, ਸੇਮ ਰੇਟ ਤੇ ਲੈ ਦੇਣ ਸਾਨੂੰ, ਅਸੀਂ ਲੈ ਲੈਂਦੇ ਹਾਂ।
ਆਪਣੀ ਫੈਸਿਲਿਟੀ ਇਹ ਬਣ ਰਿਹਾ ਹੈ। ਸਾਡਾ ਅੰਮ੍ਰਿਤਸਰ ਦੇ ਲਾਸਟ ਪੈਂਦਾ ਮਹਿਤਾ ਚੌਂਕ ਦੇ ਕੋਲ ਸੈਦੋਕੇ ਖੱਬੇ ਰਾਜਪੂਤਾਂ। ਸਾਡੇ ਉੱਥੇ ਰੇਟ ਇਹਨਾਂ ਨੇ ਇੱਕ ਨਹੀਂ ਆ, ਤਿੰਨ ਤਿੰਨ ਚਾਰ ਚਾਰ ਕੀਤੇ ਹੋਏ ਆ। ਬੰਨੇ ਨਾਲ ਬੰਨੇ ਨਾਲ ਵੱਟ ਸਾਂਝੀ ਹੈਗੀ ਪੈਲੀ ਦੀ ਆ, ਉਹਦਾ 92 ਲੱਖ ਰੁਪਇਆ, ਨਾਲ ਹੈਗਾ ਉਹਦਾ 22 ਲੱਖ ਦਿੱਤਾ ਹੈਗਾ। ਨਵਾਂ ਰੇਟ ਬਣਾ ਦਿੱਤਾ ਉਹਦਾ, ਉਹਦੇ 88 ਲੱਖ ਰੁਪਇਆ ਦਿੱਤਾ ਹੈਗਾ। ਸਾਡੇ ਕੋਲ ਉਹ ਰਜਿਸਟਰੀਆਂ ਪਈਆਂ 60 ਲੱਖ ਵਾਲੀਆਂ, 60 ਲੱਖ ਵਾਲੀਆਂ। ਉਧਰ ਅੰਮ੍ਰਿਤਸਰ ਤੋਂ, ਬਟਾਲੇ ਤੋਂ ਲੈ ਕੇ ਬਿਆਸ ਦਾ ਰੋਡ ਬਣ ਰਿਹਾ ਹੈਗਾ, ਉਹਨਾਂ ਦਾ 1 ਕਰੋੜ 63 ਲੱਖ ਨਾਲ ਉਹਨਾਂ ਦਾ ਰੇਟ ਬਣਾਇਆ ਹੋਇਆ। ਕੀ ਗੱਲ, ਪੰਜਾਬ ਦੇ ਵਿੱਚ ਜਿਹੜੀ ਜ਼ਮੀਨ ਆ, ਇਹ ਅਲੱਗ-ਅਲੱਗ ਤਰੀਕੇ ਦੀ ਜ਼ਮੀਨ ਹੈਗੀ ਆ, ਜਾਂ ਇਹ ਫਸਲ ਜਿਹੜੀ ਦੂਸਰੀ ਦਿੰਦੀ ਆ ਜਾਂ ਦੂਜੀ ਦਿੰਦੀ ਆ, ਕਿਸੇ ਸੋਨਾ ਉੱਗ ਰਿਹਾ, ਕਿਤੇ ਕੁਛ ਨਹੀਂ ਉੱਗ ਰਿਹਾ। ਇਹਨਾਂ ਦੀ ਪਾਲਿਸੀ ਕਿਉਂ ਅਲੱਗ-ਅਲੱਗ ਹੈਗੀ ਆ? ਇਹ ਕਿਸਾਨਾਂ ਨੂੰ ਕਿਉਂ ਖਰਾਬ ਕਰ ਰਹੇ ਆ? ਕਿਸੇ ਨੂੰ ਵੱਧ ਦੇ ਰਹੇ। ਅਸੀਂ ਨਹੀਂ ਹੈਗੇ ਕਿਸੇ ਦੇ ਖਿਲਾਫ ਕਿ ਉਹਨਾਂ ਨੂੰ ਵੱਧ ਕਿਉਂ ਮਿਲਿਆ, ਉਹਨਾਂ ਦਾ ਰਾਈਟ ਆ, ਮਿਲਣਾ ਚਾਹੀਦਾ। ਜਿਹਦੀ ਜ਼ਮੀਨ ਜਾ ਰਹੀ ਆ, ਦੁਬਾਰਾ ਉਹਨੇ ਕੀ ਖਾਣਾ ਹੈਗਾ? ਜਿਹਦੇ ਕੋਲ ਮੰਨ ਲਓ 1 ਏਕੜ ਜ਼ਮੀਨ, ਉਹਦੀ 1 ਏਕੜ ਚੱਲ ਗਈ ਆ, ਉਹ ਦੁਬਾਰਾ ਆਪਣੇ ਬੱਚਿਆਂ ਨੂੰ ਕੀ ਖਵਾਏਗਾ? ਪੈਸਾ ਸਾਰੀ ਉਮਰ ਨਹੀਂ ਉਹ ਦਿੱਤਾ ਜਾਏਗਾ।
ਇਹਨਾਂ ਦੀ ਪਾਲਿਸੀ ਆਪਣੇ ਪ੍ਰਤੀ ਹੈਗੀ ਆ। ਜਦੋਂ ਆਮ ਪਬਲਿਕ ਦੀ, ਕਿਸਾਨਾਂ ਦੀ ਜਾਂ ਕਿਸੇ ਵਪਾਰੀ ਦੀ ਆਉਂਦੀ ਆ ਵਾਰੀ, ਉਦੋਂ ਇਹਨਾਂ ਦਾ ਕਾਨੂੰਨ ਜਿਹੜੇ ਚੇਂਜ ਹੋ ਜਾਂਦੇ ਆ। ਸਾਡਾ ਰੇਟ ਬਣਿਆ ਹੈਗਾ, ਜਦੋਂ ਸਾਡੇ ਨਾਲ ਰੇਟ ਹੋਇਆ 92 ਲੱਖ ਰੁਪਈਆ, ਉਹਦਾ ਕਲੈਕਟਰ ਰੇਟ ਸੀ 9.5 ਲੱਖ ਰੁਪਈਆ, ਸਾਡਾ 7.5 ਲੱਖ ਰੁਪਈਆ ਸੀ। ਉਹਨਾਂ ਦਾ 92 ਲੱਖ ਨਾਲ ਰੇਟ ਤੈਅ ਕਰ ਦਿੱਤਾ ਗਿਆ, ਸਾਨੂੰ 22 ਲੱਖ ਨਾਲ ਦਿੱਤਾ ਜਾ ਰਿਹਾ ਹੈ।
22 ਲੱਖ ਦਾ ਕਿੱਲਾ ਹੀ ਨਹੀਂ ਹੈਗਾ।
22 ਲੱਖ ਨਾਲ ਕਿੱਲਾ ਸਾਡੇ ਇਸ ਵਕਤ ਜਿਹੜਾ ਹੈ 31.5 ਲੱਖ ਨਾਲ ਸਾਡੇ ਏਕੜ ਜ਼ਮੀਨ ਜਿਹੜੀ ਐਗਰੀਕਲਚਰ ਦੀ ਬਹੁਤ ਪਿੱਛੇ ਜਿਹੜੀ ਆ ਰੋਡ ਤੋਂ ਵਿਕ ਰਹੀ ਆ। ਮਾਰਕੀਟ ਵੈਲਿਊ ਕੀ ਆ, ਉਹਨੂੰ ਦੇਖਿਆ ਨਹੀਂ ਜਾ ਰਿਹਾ, ਧੱਕੇਸ਼ਾਹੀ ਪੂਰੀ ਹੋ ਰਹੀ ਆ। ਅਸੀਂ ਆਰਬਿਟ੍ਰੇਸ਼ਨ ਤੇ ਕਿਉਂ ਜਾਈਏ ਜਦੋਂ ਸਰਕਾਰ ਨੂੰ ਪਤਾ? ਅਸੀਂ ਆਲਰੇਡੀ ਨਿਤਿਨ ਗਡਕਰੀ ਜੀ ਜਿਹੜੇ ਆਪਣੇ NHAI road ਦੇ ਮੰਤਰੀ ਨੇ, ਉਹਨਾਂ ਨੂੰ ਵੀ ਸਾਡੀਆਂ ਸਾਰੀਆਂ ਜਿਹੜੀਆਂ ਹੈਗੀਆਂ ਕਿ ਲੈਟਰ 'ਚ ਹਰ ਇੱਕ ਪ੍ਰੂਫ ਸਮੇਤ ਦਿੱਤਾ ਹੋਇਆ ਸੀ। ਮੇਰੇ ਕੋਲ ਸਬੂਤ ਹੈਗਾ, 60 ਲੱਖ ਦੀ ਰਜਿਸਟਰੀ ਸਾਡੇ ਕੋਲ ਪ੍ਰੂਫ ਹੈਗਾ, ਉਹਨੂੰ ਇਹ ਮੰਨਦੇ ਨਹੀਂ ਹੈ। ਪਹਿਲਾਂ ਆਈ ਆ। ਕਦੀ ਤੁਸੀਂ ਇਹ ਦੇਖਿਆ ਕਿ ਮਾਰਕੀਟ ਦੀ ਵੈਲਿਊ ਘਟਦੀ ਹੈ ਕਿ ਵੱਧਦੀ ਹੈ? ਜਦੋਂ ਇਹਨਾਂ ਨੂੰ ਜ਼ਰੂਰਤ ਹੁੰਦੀ ਹੈ, ਇਹਨਾਂ ਨੇ ਆਪਣਾ ਰੇਟ, ਕਲੈਕਟਰ ਰੇਟ ਘੱਟ ਕੀਤਾ। ਇਸ ਵਕਤ ਜਿਹੜਾ ਉਹਨੂੰ ਚੁੱਕ ਕੇ ਕਰ ਦਿੱਤਾ, ਜਿਹਦੇ 7.5 ਉਹ 11.5 ਲੱਖ ਰੁਪਇਆ ਕੀਤਾ ਹੋਇਆ ਹੈ।
ਜਾਂ ਸਾਰੀ ਇੱਕ ਪ੍ਰੋਪਰ ਰੇਟ ਦੇਖੋ ਮੇਰੀ ਗੱਲ, ਜਾਂ ਤੇ ਇੱਕ ਲਾ ਬਣਾ।
ਮੇਰਾ ਨਾਮ ਰੁਪਿੰਦਰ ਸਿੰਘ ਹੈ ਜੀ, ਪਿੰਡ ਮੇਰਾ ਦੀਨੇਵਾਲ, ਜ਼ਿਲ੍ਹਾ ਤਰਨਤਾਰਨ ਹੈ। ਸਾਰੇ ਵੀਰਾਂ ਨੇ ਆਪਣੀ ਆਪਣੀ ਗੱਲ ਰੱਖੀ ਹੈ। ਜਿਹੜਾ ਕੋਈ ਅਵਾਰਡ ਹੁੰਦਾ ਨਾ ਕਾਨੂੰਨ ਮੁਤਾਬਕ, ਉਹਦੇ ਵਾਸਤੇ ਇੱਕ ਕਮੇਟੀ ਦਾ ਸੰਗਠਨ ਹੁੰਦਾ। ਪਹਿਲਾਂ ਕਮੇਟੀ ਬਣਦੀ ਹੈ, ਫਿਰ ਜ਼ਮੀਨ ਦਾ ਰੇਟ ਤੈਅ ਹੁੰਦਾ। ਉਸ ਕਮੇਟੀ ਦੇ ਵਿੱਚ ਸਰਕਾਰ ਦੇ ਨੁਮਾਇੰਦੇ ਹੁੰਦੇ ਆ, ਹਲਕੇ ਦਾ ਵਿਧਾਇਕ ਹੁੰਦਾ ਵਾ, ਪਿੰਡ ਦੀ ਪੰਚਾਇਤ ਹੁੰਦੀ ਹੈ। ਪਹਿਲਾਂ ਇਹ ਸਭ ਕਰਨ ਤੋਂ ਬੁਨਿਆਦੀ ਹੁੰਦੀ ਹੈ। ਅੱਜ ਤੱਕ ਇਹਨਾਂ ਨੇ ਜਦੋਂ ਵੀ ਜੋ ਵੀ ਕੀਤਾ ਵਾ, ਉਹ ਸਾਰਾ ਇਹਨਾਂ ਨੇ ਆਪਣੀ ਮਰਜ਼ੀ ਨਾਲ ਕੀਤਾ ਵਾ, ਕਿਸੇ ਨੂੰ ਇਨਫੋਰਮ ਨਹੀਂ ਕੀਤਾ ਗਿਆ। ਇੱਕ ਕਿੱਲਾ ਤੇ ਦੋ ਦੋ ਰੇਟ ਆ ਇਹਦੇ। ਆਰਬੀਟਰੇਟਰ ਦੇ ਕੇਸ ਪਾ ਕੇ ਵੀ ਲੋਕ ਜਿੱਤ ਚੁੱਕੇ ਆ। ਜਿਹੜੀ ਜਿੱਤ ਆ, ਉਹ ਜਿੱਤ ਤੋਂ ਬਾਅਦ ਦੇ ਵਿੱਚ ਵੀ ਇਹਨਾਂ ਨੇ ਕਿਸੇ ਨੂੰ ਕੋਈ ਪੈਸਾ ਨਹੀਂ ਦਿੱਤਾ। ਰਸਤੇ ਜਿਹੜੇ ਜ਼ਮੀਨਾਂ ਦੇ ਉਹ ਖਤਮ ਹੋ ਗਏ ਆ, ਪਾਈਪਲਾਈਨਾਂ ਖਤਮ ਹੋ ਗਈਆਂ ਵਾ, ਬੋਰ ਖਤਮ ਹੋ ਗਏ ਆ। ਇੱਕ ਇਕੱਲਾ ਜ਼ਮੀਨ ਦੇ ਰੇਟ ਦਾ ਰੌਲਾ ਨਹੀਂ ਗਾ, ਇਹਦੇ ਵਿੱਚ 10-12 ਤਰ੍ਹਾਂ ਦੇ ਰੌਲੇ ਆ। ਜੇ ਤਾਂ ਉਹ ਹੱਲ ਹੋ ਜਾਊਗਾ ਠੀਕ ਹੈ, ਜੇ ਨਾ ਹੋ ਜਾਊਗਾ ਤੇ ਫੇਰ ਜਿਹੜਾ ਰੋਡ ਹੈ ਉਹ ਤੇ ਇਸੇ ਤਰ੍ਹਾਂ ਰੁਕਿਆ ਰਹੂਗਾ।
ਮੇਰਾ ਨਾਮ ਮਨਜੀਤ ਸਿੰਘ ਹੈ ਜੀ, ਫਤਿਹਗੜ੍ਹ ਸ਼ੁਕਰਚੱਕ ਪਿੰਡ ਆ। ਸਾਡਾ ਮਸਲਾ ਬਾਕੀ ਦੇ ਇਹਨਾਂ ਦੇ ਨਾਲ ਸਾਰਾ ਸੇਮ ਹੀ ਆ। ਸਾਡੇ ਮਸਲਾ ਇਹ ਸੀਗਾ ਵੀ ਇਹ ਜਿਹੜੀ ਇਹ ਬਣਾ ਰਹੇ, ਸੜਕ ਬਣਾ ਰਹੇ ਆ, ਇਹਦੇ ਨਾਲ ਡਰੇਨ ਆ ਤੇ ਡਰੇਨ ਦੇ ਅੰਦਰ ਸਾਡੀ ਬਹੁਤ ਥੋੜ੍ਹੀ 11-11 ਫੁੱਟ ਕਿਤੇ 11-11 ਕਰਮਾ ਕਿਤੇ ਥੋੜ੍ਹੀ ਜ਼ਮੀਨ ਛੱਡੀ ਆ। ਉਹ ਅਸੀਂ ਜਦੋਂ ਇਹਨਾਂ ਨੇ ਇਨੀਸ਼ੀਅਲ ਸਟੇਜ ਦੇ ਉੱਤੇ ਪ੍ਰੋਜੈਕਟ ਬਣਾਇਆ, ਉਦੋਂ ਹੀ ਅਸੀਂ ਕਹਿ ਦਿੱਤਾ ਸੀਗਾ ਵੀ ਮਤਲਬ ਸਾਡੀ ਜ਼ਮੀਨ ਨਾਲ ਅਕਵਾਇਰ ਕੀਤੀ ਜਾਵੇ, ਪਰ ਇਹਨਾਂ ਨੇ ਉਹ ਸਾਨੂੰ ਅਜੇ ਤੱਕ ਕੋਈ ਜਵਾਬ ਨਹੀਂ ਦਿੱਤਾ। ਉਹ 11-11 ਕਰਮ ਦੇ ਵਿੱਚ ਨਾ ਤਾਂ ਉੱਥੇ ਕੋਈ ਰਾਹ ਛੱਡਿਆ ਇਹਨਾਂ ਨੇ, ਨਾ ਹੀ ਹੋਰ ਕੋਈ ਮਤਲਬ ਦੂਜਾ ਉਹਨੂੰ ਜ਼ਮੀਨ ਨੂੰ ਅਕਵਾਇਰ ਕਰ ਰਹੇ ਆ। ਦੂਜੀ ਗੱਲ ਇਹ ਆ ਵੀ ਜੇ ਇਹਨੂੰ ਰਸਤਾ ਦਿੰਦੇ ਆ ਤੇ ਰਸਤਾ ਦੇ ਕੇ ਤੇ ਬਾਅਦ 'ਚ ਜ਼ਮੀਨ ਹੋਰ ਬਹੁਤ ਥੋੜ੍ਹੀ ਰਹਿ ਜਾਣੀ ਆ। ਤੇ ਦੂਜੀ ਗੱਲ, ਤੀਜੀ ਗੱਲ ਇਹ ਆ ਵੀ ਇਹਦੇ ਨਾਲ ਹੀ ਜ਼ਮੀਨ ਜਿਹੜੀ ਆ ਦੋਵੇਂ ਬੰਨੇ ਉਸੇ ਜ਼ਿਮੀਂਦਾਰ ਦੀ ਆ, ਤੇ ਇਸ ਕਰਕੇ ਇਹਨੂੰ ਨਾਲ ਅਸੀਂ ਕਿਹਾ ਵੀ ਇਹਨੂੰ ਨਾਲ ਲਾ ਦਿੱਤਾ ਜਾਵੇ, ਪਰ ਨਾਲ ਲਾਉਣ ਦੀ ਬਜਾਏ ਇਹਨਾਂ ਨੇ ਸਾਡੀ ਕੋਈ ਨਹੀਂ ਸੁਣੀ ਤੇ ਹੁਣ ਧੱਕੇ ਨਾਲ ਅਕਵਾਇਰ ਕਰਨ ਨੂੰ ਫਿਰਦੇ ਆ। ਉਹ ਸਾਡੀ ਜ਼ਮੀਨ ਜਿਹੜੀ ਆ ਡੁੱਬੀ ਰਹਿਣੀ, ਪਾਣੀ ਦੇ ਵਿੱਚ ਡੁੱਬੀ ਰਹਿਣੀ ਜਿਹੜੀ ਬਚੀ ਆ ਜ਼ਮੀਨ। ਸਾਨੂੰ ਜਿਹੜਾ ਰੇਟ ਮਿਲਿਆ ਉਹ ਸਾਨੂੰ ਸਗੋਂ ਘਾਟੇ ਵਾਲਾ ਹੋਣਾ ਵਾ।
ਆਹ ਬਕਾਇਦਾ ਕ੍ਰਾਸ ਸੈਕਸ਼ਨ ਬਣਾ ਕੇ ਦਿੱਤਾ ਮੈਂ ਮਹਿਕਮੇ ਨੂੰ। ਕੱਲ੍ਹ ਡੀਸੀ ਸਾਹਿਬ ਨਾਲ ਗੱਲ ਹੋਈ, ਉਹਨੂੰ ਸਾਨੂੰ ਕਹਿੰਦੇ ਆਰਬੀਟਰੇਟਰ ਕੋਲ ਜਾਓ। ਅਸੀਂ ਆ ਵੀ ਜਦੋਂ ਮਤਲਬ ਅਸੀਂ ਪਹਿਲਾਂ ਐਡਵਾਂਸ ਦੱਸਿਆ ਵਾ, ਉਦੋਂ ਕਿਉਂ ਨਹੀਂ ਇਹਨਾਂ ਨੇ ਮਤਲਬ ਸਾਡੀ ਸੁਣੀ।
ਬੰਦਾ ਸਟੇਟ ਗਵਰਨਮੈਂਟ ਦਾ ਵਾ ਆਰਬਿਟੇਸ਼ਨ।